ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਮਨੀ ਪਲਾਂਟ ਘਰ ਵਿੱਚ ਲਗਾਉਂਦੇ ਹੋ ਤੇ ਕਿਵੇਂ ਕਰੋੜਪਤੀ ਬਣ ਸਕਦੇ ਹੋ। ਜੇਕਰ ਤੁਸੀਂ ਸਿਰਫ ਦੋ ਉਪਾਅ ਉਸ ਦੇ ਨਾਲ ਕਰ ਲੈਂਦੇ ਹੋ, ਤੁਹਾਡਾ ਸਾਰਾ ਹੀ ਕਰਜ਼ਾ ਮਿੰਟਾਂ ਵਿੱਚ ਉਤਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਬਹੁਤ ਹੀ ਤੰਗ ਆ ਚੁੱਕੇ ਹੋ, ਤੁਸੀਂ ਮਿਹਨਤ ਤਾਂ ਬਹੁਤ ਜ਼ਿਆਦਾ ਕਰਦੇ ਹੋ ਤੇ ਪੈਸਾ ਵੀ ਬੜਾ ਕਮਾਉਂਦੇ ਹੋ, ਪਰ ਤੁਹਾਡੇ ਘਰ ਵਿੱਚ ਪੈਸਾ ਟਿਕਦਾ ਨਹੀਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਇਸ ਲਈ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਉਹ ਦੋ ਬੜੇ ਹੀ ਖਾਸ ਉਪਾਅ ਜਿਸ ਦੇ ਨਾਲ ਤੁਸੀਂ ਅਮੀਰ ਹੋ ਜਾਓਗੇ, ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਨਾਲ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ ਉਹ ਤਾਂ ਆਸਾਨੀ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ। ਜਿਨ੍ਹਾਂ ਦੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ, ਜੇਕਰ ਉਹ ਲੋਕ ਮਨੀ ਪਲਾਂਟ ਦਾ ਉਪਾਅ ਘਰ ਵਿੱਚ ਕਰਨਾ ਚਾਹੁੰਦੇ ਹਨ ਤਾਂ ਇਸ ਪੌਦੇ ਨੂੰ ਲਗਾ ਸਕਦੇ ਹਨ। ਸਾਧ ਸੰਗਤ ਜੀ, ਇਹ ਪੌਦਾ ਬੜਾ ਘਰ ਵਿੱਚ ਜ਼ਰੂਰੀ ਹੁੰਦਾ ਹੈ। ਸਾਡੇ ਘਰ ਵਿੱਚ ਉਪਾਅ ਕਰਨ ਤੋਂ ਪਹਿਲਾਂ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ ਉਹ ਕਾਫੀ ਸਮਾਂ ਪਹਿਲਾਂ ਹੀ ਲੱਗਾ ਹੋਣਾ ਚਾਹੀਦਾ ਹੁੰਦਾ ਹੈ। ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ। ਜੇਕਰ ਤੁਹਾਡੇ ਘਰ ਵਿੱਚ ਤੁਸੀਂ ਉਪਾਅ ਕਰ ਸਕਦੇ ਹੋ, ਜੇਕਰ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ ਤਾਂ ਤੁਸੀਂ ਤੁਰੰਤ ਹੀ ਇਸ ਨੂੰ ਮੰਗਵਾ ਕੇ ਵੀ ਉਪਾਅ ਕਰ ਸਕਦੇ ਹੋ। ਸਿਰਫ ਤੁਸੀਂ ਦੋ ਉਪਾਅ ਕਰਨੇ ਹਨ। ਬਹੁਤ ਸਾਰੀਆਂ ਸੰਗਤਾਂ ਨੇ ਕਿਹਾ ਹੋਇਆ ਹੈ ਕਿ ਜੇਕਰ ਅਸੀਂ ਇਹ ਦੋ ਉਪਾਅ ਕਰਦੇ ਹਾਂ ਤਾਂ ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਸਾਡੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਸਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ, ਸਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ, ਜਦੋਂ ਅਸੀਂ ਇਹ ਉਪਾਅ ਕੀਤੇ ਹਨ ਤਾਂ ਅਸੀਂ ਰੋੜਪਤੀ ਤੋਂ ਕਰੋੜਪਤੀ ਹੋ ਚੁੱਕੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਕਰੋੜਪਤੀ ਵਾਂਗ ਹੁਣ ਜਿਉ ਰਹੇ ਹਾਂ, ਜ਼ਿੰਦਗੀ 'ਚ ਕੋਈ ਪਰੇਸ਼ਾਨੀ, ਦੁੱਖ ਤਕਲੀਫ ਨਹੀਂ ਹੈ। ਇਸ ਤਰੀਕੇ ਨਾਲ ਮਨੀ ਪਲਾਂਟ ਨੂੰ ਵਾਸਤੂ ਸ਼ਾਸਤਰ ਵਿੱਚ ਬੜਾ ਹੀ ਕਾਰਗਰ ਮੰਨਿਆ ਜਾਂਦਾ ਹੈ। ਇਸੇ ਹੀ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਮਨੀ ਪਲਾਂਟ ਦੇ ਪੌਦੇ ਦੀ, ਤਾਂ ਸਿਰਫ ਸਾਡੇ ਘਰ ਦੀ ਸੁੰਦਰਤਾ ਹੀ ਵਧਾਉਂਦਾ ਹੈ। ਇਸ ਦੇ ਨਾਲ ਨਾਲ ਸਾਡੇ ਘਰ ਦੀ ਆਰਥਿਕ ਤੰਗੀ ਤੇ ਮੁਸ਼ਕਲਾਂ ਨੂੰ ਜੜ੍ਹ ਤੋਂ ਉਖਾੜ ਫੇਂਕਦਾ ਹੈ, ਉਹਨਾਂ ਨੂੰ ਵੀ ਦੂਰ ਕਰ ਦਿੰਦਾ ਹੈ ਹਮੇਸ਼ਾ ਲਈ। ਹਰ ਇੱਕ ਚੀਜ਼ ਦਾ ਹਰ ਇੱਕ ਭੈਣ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਬਰਕਤ ਨੂੰ ਹਮੇਸ਼ਾ ਵਧਾਉਂਦਾ ਹੈ।
ਜਿਵੇਂ ਅਸੀਂ ਸਾਰੇ ਜਾਣਦੇ ਹਾਂ ਸਾਧ ਸੰਗਤ ਜੀ, ਬਹੁਤ ਸਾਰੇ ਲੋਕਾਂ ਦੇ ਘਰਾਂ ਵਿੱਚ ਅੱਜ ਕੱਲ੍ਹ ਦੇ ਸਮੇਂ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਲੋਕਾਂ ਦੇ ਲਈ ਇੱਕ ਛੋਟਾ ਜਿਹਾ ਸਵਾਲ ਰੱਖਦੇ ਹਾਂ। ਜਿਨ੍ਹਾਂ ਲੋਕਾਂ ਦੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੈ, ਉਹਨਾਂ ਦੇ ਘਰ ਵਿੱਚ ਬਰਕਤ ਕਿਵੇਂ ਰਹਿੰਦੀ ਹੈ ਜਾਂ ਨਹੀਂ ਰਹਿੰਦੀ, ਇਹ ਵੀ ਤੁਸੀਂ ਵੇਖ ਲੈਣਾ। ਅਸੀਂ ਮੰਨਦੇ ਹਾਂ ਤੇ ਜਾਣਦੇ ਹਾਂ ਕਿ ਜੇਕਰ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਹੈ, ਤੁਹਾਡੇ ਘਰ ਵਿੱਚ ਬਰਕਤ ਜ਼ਰੂਰ ਹੋਵੇਗੀ, ਪਰ ਓਨੀ ਬਰਕਤ ਨਹੀਂ ਹੋਣੀ ਜਿੰਨੀ ਇਹ ਮਨੀ ਪਲਾਂਟ ਦਾ ਪੌਦਾ ਬਰਕਤ ਕਰ ਸਕਦਾ ਹੈ। ਉਸ ਤਰੀਕੇ ਦੇ ਨਾਲ ਬਰਕਤ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਆਪਣੇ ਘਰ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਉਸ ਤਰ੍ਹਾਂ ਤਰੀਕੇ ਨਾਲ ਨਹੀਂ ਲਗਾਉਂਦੇ ਜਿਸ ਤਰੀਕੇ ਨਾਲ ਸਾਨੂੰ ਲਗਾਉਣਾ ਚਾਹੀਦਾ ਹੈ। ਸਾਡੀ ਗਲਤੀ ਬਸ ਇੱਥੇ ਹੋ ਜਾਂਦੀ ਹੈ। ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਸਿਰਫ ਤੇ ਸਿਰਫ ਇੱਕ ਪੌਦਾ ਮੰਨ ਕੇ ਬੈਠੇ ਹੋਏ ਹਾਂ, ਪਰ ਸਾਧ ਸੰਗਤ ਜੀ, ਤੁਸੀਂ ਇਹ ਨਹੀਂ ਜਾਣਦੇ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਇਸ ਲਈ ਇਸ ਨੂੰ ਪੂਰੀ ਹੀ ਜਾਣਕਾਰੀ ਤੁਸੀਂ ਹਾਸਲ ਕਰ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ, ਤੁਹਾਨੂੰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਜਿਨ੍ਹਾਂ ਘਰਾਂ ਦੇ ਵਿੱਚ ਇਹ ਪੌਦਾ ਲੱਗਿਆ ਹੋਇਆ ਹੈ, ਉਹਨਾਂ ਨੇ ਗਲਤੀਆਂ ਜੇਕਰ ਕੀਤੀਆਂ ਹਨ ਤਾਂ ਉਹਨਾਂ ਨੂੰ ਸੁਧਾਰ ਸਕਦੇ ਹਨ। ਅੱਜ ਤੱਕ ਉਹਨਾਂ ਦੇ ਘਰ ਵਿੱਚ ਜੇਕਰ ਬਰਕਤ ਨਹੀਂ ਹੋਈ ਤਾਂ ਇਸ ਜਾਣਕਾਰੀ ਦੇ ਨਾਲ ਤੁਹਾਡੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਨਾਲ ਹੀ ਅਸੀਂ ਦੋ ਉਪਾਅ ਵੀ ਤੁਹਾਨੂੰ ਦੱਸਣ ਵਾਲੇ ਹਾਂ ਜੋ ਕਿ ਮਨੀ ਪਲਾਂਟ ਦੇ ਪੌਦੇ ਨਾਲ ਕਰ ਸਕਦੇ ਹੋ। ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਬਹੁਤ ਸਾਰੇ ਲੋਕਾਂ ਨੇ ਇਸ ਉਪਾਅ ਨੂੰ ਕਰਕੇ ਵੇਖਿਆ ਹੈ। ਇਸ ਪੌਦੇ ਨਾਲ ਛੋਟਾ ਜਿਹਾ ਉਪਾਅ ਕੀਤਾ ਤੇ ਉਹ ਕਰੋੜਪਤੀ ਬਣ ਚੁੱਕੇ ਹਨ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਧਾਰਮਿਕ ਗ੍ਰੰਥਾਂ ਦੇ ਅਨੁਸਾਰ, ਜਿਹੜੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਾ ਹੁੰਦਾ ਹੈ, ਉਹਦੇ ਉੱਥੇ ਮਾਤਾ ਲਕਸ਼ਮੀ ਜੀ ਦਾ ਸਦੈਵ ਵਾਸ ਰਹਿੰਦਾ ਹੈ। ਇਸ ਦੇ ਨਾਲ ਨਾਲ ਇਹ ਪੌਦਾ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿੰਦਾ ਹੈ। ਜਿਹੜਾ ਵੀ ਵਿਅਕਤੀ ਇਸ ਪੌਦੇ ਨੂੰ ਆਪਣੇ ਘਰ ਦੇ ਨਿਯਮਾਂ ਦੇ ਅਨੁਸਾਰ ਲਗਾਉਂਦਾ ਹੈ, ਉਸ ਦੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ, ਆਮਦਨ ਵਿੱਚ ਵਾਧਾ ਹੋ ਜਾਂਦਾ ਹੈ। ਇਸ ਦੇ ਕਿਹੜੇ-ਕਿਹੜੇ ਨਿਯਮ ਹਨ, ਇਹ ਸਾਰੇ ਹੀ ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਗੱਲ ਵੀ ਦੱਸ ਦਈਏ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾ ਰਹੇ ਹੋ ਤਾਂ ਤੁਹਾਨੂੰ ਭੁੱਲ ਕੇ ਜਾਣੇ ਅਣਜਾਣੇ ਵਿੱਚ ਇਹ ਗਲਤੀ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਹਨਾਂ ਗਲੀਆਂ ਗਲਤੀਆਂ ਨੂੰ ਪਹਿਲਾਂ ਹੀ ਕਰ ਚੁੱਕੇ ਹੋ ਜਾਣੇ ਅਣਜਾਣੇ ਵਿੱਚ, ਤਾਂ ਇਹਨਾਂ ਨੂੰ ਸੁਧਾਰ ਸਕਦੇ ਹੋ, ਠੀਕ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਜਾਂ ਫਿਰ ਹੋਰ ਲੋਕਾਂ ਦੇ ਘਰ ਵਿੱਚ ਅਕਸਰ ਹੀ ਵੇਖਿਆ ਹੋਣਾ, ਜਦੋਂ ਮਨੀ ਪਲਾਂਟ ਦਾ ਪੌਦਾ ਜਿਹੜਾ ਲੱਗਾ ਹੁੰਦਾ ਹੈ, ਉਸ ਦੇ ਪੱਤੇ ਪੀਲੇ ਹੋ ਜਾਂਦੇ ਹਨ। ਕਹਿਣ ਤੋਂ ਭਾਵ ਉਸ ਪੌਦੇ ਦੇ ਵਿੱਚ ਹਰਿਆਲੀ ਨਹੀਂ ਰਹਿੰਦੀ। ਉਸ ਸਮੇਂ ਕੀ ਹੁੰਦਾ ਹੈ, ਉਹ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਵਧਾ ਦਿੰਦਾ ਹੈ।
ਕਿਉਂਕਿ ਹੁੰਦਾ ਕੀ ਹੈ, ਜਿਸ ਚੀਜ਼ ਦੇ ਨਾਲ ਸਾਡੇ ਘਰ ਵਿੱਚ ਬਰਕਤ ਹੁੰਦੀ ਹੈ, ਭਾਵੇਂ ਉਹ ਕੋਈ ਚੀਜ਼ ਹੋਵੇ, ਜੇਕਰ ਅਸੀਂ ਉਸ ਚੀਜ਼ ਦੀ ਰੱਖਿਆ ਨਹੀਂ ਕਰਦੇ, ਘਰ ਵਿੱਚ ਮਨੀ ਪਲਾਂਟ ਦਾ ਪੌਦਾ ਹੋਣ ਦੇ ਬਾਵਜੂਦ ਵੀ ਉਸ ਪੌਦੇ ਦਾ ਸੁੱਕ ਜਾਣਾ, ਉਸ ਦੇ ਪੱਤੇ ਪੀਲੇ ਹੋ ਜਾਣੇ, ਇਸ ਦਾ ਮਤਲਬ ਹੈ ਕਿ ਜਿਹੜਾ ਅਸੀਂ ਆਪਣੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਲਗਾਇਆ ਹੋਇਆ ਹੈ, ਉਹ ਤੁਹਾਡੇ ਘਰ ਵਿੱਚ ਬਰਕਤ ਲੈ ਕੇ ਆਉਣ ਦਾ ਕੰਮ ਨਹੀਂ ਕਰ ਰਿਹਾ। ਇਹ ਦੋ ਕਾਰਨ ਹੋ ਸਕਦੇ ਹਨ। ਪਹਿਲਾ ਤਾਂ ਇਹ ਕਿ ਉਸ ਨੂੰ ਪਾਣੀ ਨਹੀਂ ਪਾਉਂਦੇ ਤੁਸੀਂ, ਤੇ ਦੂਜਾ ਉਸ ਦਾ ਧਿਆਨ ਨਹੀਂ ਕਰਦੇ। ਤੇ ਇਹ ਹੁੰਦਾ ਹੈ ਉਸ ਦੇ ਨਾਲ ਕਿ ਤੁਸੀਂ ਕਦੇ ਵੀ ਉਪਾਅ ਫਿਰ ਨਹੀਂ ਕਰ ਸਕਦੇ ਕਿ ਤੁਸੀਂ ਕੀ ਕਰਦੇ ਹੋ, ਦੂਜੇ ਪੌਦਿਆਂ ਦੀ ਤਰ੍ਹਾਂ ਇਸ ਪੌਦੇ ਨੂੰ ਵੀ ਆਮ ਸਮਝ ਕੇ ਉਸ ਤਰੀਕੇ ਨਾਲ ਵਿਹਾਰ ਕਰਦੇ ਰਹਿੰਦੇ ਹੋ। ਪਰ ਤੁਹਾਨੂੰ ਜਿਵੇਂ ਦੱਸਿਆ ਹੈ, ਇਹ ਪੌਦਾ ਕੋਈ ਆਮ ਪੌਦਾ ਨਹੀਂ, ਇਹ ਸਾਡੇ ਘਰ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਾਫੀ ਜ਼ਿਆਦਾ ਕਾਰਗਰ ਸਾਬਿਤ ਹੁੰਦਾ ਹੈ। ਦੂਸਰਾ, ਅਸੀਂ ਜੋ ਸਭ ਤੋਂ ਵੱਡੀ ਗਲਤੀ ਕਰ ਬੈਠਦੇ ਹਾਂ, ਉਹ ਕੀ ਕਰਦੇ ਹਾਂ ਕਿ ਆਪਣੇ ਘਰ ਵਿੱਚ ਪਈ ਹੋਈ ਕੱਚ ਦੀ ਬੋਤਲ ਜੋ ਸ਼ਰਾਬ ਵਾਲੀ ਹੁੰਦੀ ਹੈ, ਅਸੀਂ ਉਸ ਦੇ ਵਿੱਚ ਹੀ ਮਨੀ ਪਲਾਂਟ ਨੂੰ ਲਗਾ ਦਿੰਦੇ ਹਾਂ। ਫਿਰ ਤੁਸੀਂ ਪਾਣੀ ਵਿੱਚ ਹੀ ਲਗਾ ਦਿੰਦੇ ਹੋ। ਜਦੋਂ ਤੁਸੀਂ ਪਾਣੀ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਲਗਾਉਂਦੇ ਹੋ, ਉਹ ਪੌਦਾ ਕਦੇ ਵੀ ਗਰੋਥ ਨਹੀਂ ਕਰਦਾ। ਕਹਿਣ ਤੋਂ ਭਾਵ ਕਿ ਪੌਦਾ ਵੱਧਦਾ ਫੁੱਲਦਾ ਨਹੀਂ। ਕਿਉਂਕਿ ਹੁੰਦਾ ਕੀ ਹੈ, ਜਿਹੜਾ ਮਨੀ ਪਲਾਂਟ ਦਾ ਪੌਦਾ ਹੈ ਉਹ ਜਿੰਨੇ ਵੀ ਜ਼ਿਆਦਾ ਪੱਤੇ ਕੱਢੇਗਾ, ਉਨੀ ਹੀ ਜ਼ਿਆਦਾ ਨਕਾਰਾਤਮਕ ਊਰਜਾ ਦੂਰ ਹੋਵੇਗੀ। ਇਸ ਦੇ ਨਾਲ ਕਈ ਲੋਕ ਕੀ ਕਰਦੇ ਹਨ, ਜਿਨ੍ਹਾਂ ਦੇ ਘਰ ਵਿੱਚ ਜਦੋਂ ਘਰੋਂ ਜਾਂਦੇ ਹਨ ਤਾਂ ਉਹਨਾਂ ਦੇ ਘਰ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਜਾਂ ਫਿਰ ਉਹ ਜੜ੍ਹ ਲੈ ਆਉਂਦੇ ਹਨ, ਜਾਂ ਫਿਰ ਉਹਨਾਂ ਦੇ ਘਰ ਵਿੱਚ ਪੌਦਾ ਲਿਆ ਕੇ ਆਪਣੇ ਘਰ ਵਿੱਚ ਲਗਾ ਲੈਂਦੇ ਹਨ। ਉੱਥੇ ਉਹ ਬੜੀ ਵੱਡੀ ਗਲਤੀ ਕਰਦੇ ਹਨ, ਕਿਵੇਂ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ, ਉਹ ਆਪਣੇ ਘਰ ਵਿੱਚ ਸਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਮਾੜੀ ਸ਼ਕਤੀ ਹੁੰਦੀ ਹੈ, ਸੰਭਾਲਿਆ ਬੈਠਾ ਹੁੰਦਾ ਹੈ। ਜਿਵੇਂ ਹੀ ਸਾਡੇ ਘਰ ਤੋਂ ਬਾਹਰ ਜਾਂਦਾ ਹੈ, ਉਹ ਸਾਰੀ ਸ਼ਕਤੀ ਊਰਜਾ ਨੂੰ ਕੱਢ ਲੈਂਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਕਿਸੇ ਦੂਸਰੇ ਦੇ ਘਰੋਂ ਇਹ ਪੌਦਾ ਲੈ ਕੇ ਆਉਂਦੇ ਹਾਂ, ਜਿਸ ਦੇ ਨਾਲ ਉਹਨਾਂ ਦੇ ਘਰ ਦੀ ਸਾਰੀ ਮਾੜੀ ਊਰਜਾ ਤੇ ਨਕਾਰਾਤਮਕ ਊਰਜਾ ਵੀ ਸਾਡੇ ਘਰ ਵਿੱਚ ਆ ਜਾਂਦੀ ਹੈ। ਜੇਕਰ ਤੁਹਾਡੇ ਘਰ ਵਿੱਚ ਵੀ ਤੁਸੀਂ ਇਹ ਗਲਤੀ ਕੀਤੀ ਹੈ, ਕਿਸੇ ਹੋਰ ਦੇ ਘਰ ਦਾ ਪੌਦਾ ਆਪਣੇ ਘਰ ਲਗਾਇਆ ਹੈ, ਮਨੀ ਪਲਾਂਟ ਦਾ ਪੌਦਾ ਲਗਾਇਆ ਹੈ, ਉਸ ਨੂੰ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰ ਦਿਓ। ਕਹਿਣ ਤੋਂ ਭਾਵ ਕਿ ਸ਼ਨੀਵਾਰ ਦੇ ਦਿਨ ਤੁਸੀਂ ਧੂਫ ਕਰ ਦੇਣੀ ਹੈ। ਧੂਫ ਕਰਨ ਤੋਂ ਬਾਅਦ ਇਹ ਇੱਕ ਸਮਾਂ ਹੈ, ਇਸ ਧੂਫ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਸਵੇਰੇ ਦਸ ਤੋਂ ਗਿਆਰਾਂ ਵਜੇ ਦੇ ਵਿਚਕਾਰ ਕਰ ਸਕਦੇ ਹੋ। ਤੇ ਤੁਸੀਂ ਇਹਨੂੰ ਇਹ ਗਲਤੀ ਦੁਬਾਰਾ ਫਿਰ ਬਿਲਕੁਲ ਵੀ ਨਹੀਂ ਕਰਨੀ ਕਿ ਆਪਣੇ ਘਰ ਵਿੱਚੋਂ ਇਹ ਪੌਦੇ ਨੂੰ ਕੱਢਣ ਦੀ ਜਾਂ ਫਿਰ ਸੁੱਟਣ ਦੀ, ਕਿਉਂਕਿ ਜੇਕਰ ਤੁਸੀਂ ਗਲਤੀ ਕਰਦੇ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਦੋਸ਼ ਤੁਹਾਡੇ ਘਰ ਉੱਪਰ ਲੱਗ ਜਾਵੇਗਾ। ਤੇ ਤੁਸੀਂ ਆਪਣੇ ਘਰ ਵਿੱਚ ਲਗਾਉਣ ਦੇ ਲਈ ਮਨੀ ਪਲਾਂਟ ਪੌਦੇ ਨੂੰ ਖਰੀਦ ਸਕਦੇ ਹੋ। ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋ। ਉਸ ਪੌਦੇ ਤੇ ਜ਼ਿਆਦਾ ਪੱਤੇ ਇਕੱਠੇ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਇਹ ਪੌਦਾ ਜਿਹੜਾ ਹੁੰਦਾ ਹੈ, ਉਹਦੀ ਜਿਹੜੀ ਸ਼ਕਤੀ ਹੁੰਦੀ ਹੈ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮਾਂ ਨੂੰ ਦੂਰ ਕਰ ਦਿੰਦੀ ਹੈ।
ਉਹ ਘਟ ਜਾਂਦੀ ਹੈ। ਇਸ ਦੇ ਨਾਲ ਇਹਨਾਂ ਦੋਵਾਂ ਉਪਾਵਾਂ ਦੀ ਗੱਲ ਕਰਦੇ ਹਾਂ ਜਿਹੜੇ ਤੁਸੀਂ ਘਰ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਨਾਲ ਕਰਨੇ ਹਨ। ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਵਾਲੇ ਦਿਨ ਜਿੱਥੇ ਵੀ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੈ, ਉੱਥੇ ਤੁਸੀਂ ਸ਼ੁੱਕਰਵਾਰ ਦੇ ਦਿਨ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਉਸ ਦੀਵੇ ਨੂੰ ਥੋੜ੍ਹਾ ਜਿਹਾ ਦੂਰ ਕਰਕੇ ਜਗਾਉਣਾ ਤੇ ਪੌਦੇ ਦੇ ਬਿਲਕੁਲ ਲਾਗੇ ਨਹੀਂ ਜਗਾਉਣਾ, ਉਸ ਦੇ ਪੱਤਿਆਂ ਨੂੰ ਸੇਕ ਨਾ ਪਹੁੰਚੇ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਕਿਰਪਾ ਕਰਨਗੇ, ਤੁਹਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋਵੇਗੀ। ਇਹ ਸੀ ਜੀ ਪਹਿਲਾ ਉਪਾਅ। ਹੁਣ ਗੱਲ ਕਰਦੇ ਹਾਂ ਜੀ ਦੂਜੇ ਉਪਾਅ ਦੀ। ਜਦੋਂ ਵੀ ਮੀਂਹ ਪੈਂਦਾ ਹੈ ਤਾਂ ਮੀਂਹ ਦਾ ਪਾਣੀ ਤੁਸੀਂ ਸੇਵ ਕਰ ਲੈਣਾ ਹੈ। ਉਹ ਪਾਣੀ ਤੁਸੀਂ ਮਨੀ ਪਲਾਂਟ ਦੇ ਪੌਦੇ ਨੂੰ ਜ਼ਰੂਰ ਪਾਉਂਦੇ ਰਹਿਣਾ ਹੈ। ਇਸ ਤਰ੍ਹਾਂ ਕਰਨ ਨਾਲ ਇੰਦਰ ਦੇਵਤਾ ਉਹ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਇਸ ਦੇ ਨਾਲ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ, ਉਸ ਨੂੰ ਤੁਸੀਂ ਗਮਲੇ ਵਿੱਚ ਮਿੱਟੀ ਵਿੱਚ ਜ਼ਰੂਰ ਲਗਾਉਣਾ ਹੈ। ਜਦੋਂ ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਮਿੱਟੀ ਦੇ ਗਮਲੇ ਵਿੱਚ ਲਗਾਉਂਦੇ ਹਾਂ ਤਾਂ ਉਸ ਦੇ ਨਾਲ ਜਿਹੜੀ ਗਰੋਥ ਹੈ ਉਸ ਦੀ ਵਧੀਆ ਹੋਵੇਗੀ। ਜਿਵੇਂ ਹੀ ਮਨੀ ਪਲਾਂਟ ਦਾ ਪੌਦਾ ਵੱਧਦਾ ਹੈ, ਉਸ ਦੇ ਪੱਤੇ ਫੈਲ ਜਾਂਦੇ ਹਨ ਤੇ ਕਈ ਪਰਿਵਾਰ ਕੀ ਕਰਦੇ ਹਨ, ਉਹ ਪੱਤਿਆਂ ਨੂੰ ਕੱਟ ਦਿੰਦੇ ਹਨ। ਇਹ ਗਲਤੀ ਕਰਨ ਦੀ ਬਿਲਕੁਲ ਨਾ ਸੋਚਿਆ ਕਰੋ, ਕਿਉਂਕਿ ਇਹ ਤਾਂ ਸਾਡੇ ਘਰ ਦੀ ਬਰਕਤ ਹੁੰਦੀ ਹੈ, ਫਿਰ ਹੋਣੀ ਰੁਕ ਜਾਂਦੀ ਹੈ। ਇਸ ਤਰੀਕੇ ਨਾਲ ਮਨੀ ਪਲਾਂਟ ਦਾ ਜਿਹੜਾ ਪੌਦਾ ਹੈ ਕੋਈ ਆਮ ਪੌਦਾ ਨਹੀਂ ਹੈ। ਇਸ ਨੂੰ ਤੁਸੀਂ ਇਸ ਜਗ੍ਹਾ ਤੇ ਰੱਖਣਾ ਹੈ ਜਿੱਥੇ ਬਿਲਕੁਲ ਵੀ ਧੁੱਪ ਨਾ ਪੈਂਦੀ ਹੋਵੇ, ਤੁਸੀਂ ਉੱਥੇ ਹੀ ਰੱਖੋ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਜਿਵੇਂ ਮਨੀ ਪਲਾਂਟ ਦਾ ਪੌਦਾ ਜਿਹੜਾ ਵੱਧਦਾ ਰਹੇਗਾ, ਉਹਦੇ ਤਰੀਕੇ ਨਾਲ ਹੀ ਤੁਹਾਡੀ ਆਮਦਨ ਵਿੱਚ ਵਾਧਾ ਹੁੰਦਾ ਜਾਵੇਗਾ। ਜਿਵੇਂ ਕਿ ਸਾਡੇ ਘਰ ਦੇ ਜਿਹੜੇ ਬਜ਼ੁਰਗ ਸਨ, ਉਹ ਕਹਿੰਦੇ ਸਨ ਕਿ ਜਿਵੇਂ ਮਨੀ ਪਲਾਂਟ ਦੇ ਪੱਤੇ ਵੱਧਦੇ ਹਨ, ਉਸੇ ਤਰੀਕੇ ਨਾਲ ਘਰ ਵਿੱਚ ਨੋਟ ਵੱਧਦੇ ਹਨ। ਇਸ ਤਰੀਕੇ ਨਾਲ ਤੁਸੀਂ ਇੱਕ ਕੰਮ ਹੋਰ ਜ਼ਰੂਰ ਕਰੋ, ਆਪਣੇ ਦਿਲ ਤੋਂ ਪੌਦੇ ਦੇ ਨਾਲ ਤੁਸੀਂ ਗੱਲਾਂ ਕਰੋ। ਇਹ ਗੱਲਾਂ ਬਾਰੇ ਸਾਰੀ ਸਾਧ ਸੰਗਤ ਭੈਣ ਭਰਾਵਾਂ ਨੂੰ ਪਤਾ ਹੈ, ਜਦੋਂ ਅਸੀਂ ਗੱਲਾਂ ਕਰਦੇ ਹਾਂ, ਇਹ ਜਿਹੜੇ ਪੌਦੇ ਹੁੰਦੇ ਹਨ ਇਹ ਵੀ ਫੀਲ ਕਰਦੇ ਹਨ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਨੋਟ ਕਰ ਲਓ ਕਿ ਜਿਹੜੇ ਘਰ ਦੇ ਵਿੱਚ ਜ਼ਿਆਦਾਤਰ ਰੌਣਕ ਹੁੰਦੀ ਹੈ ਜਾਂ ਫਿਰ ਜਿਹੜੇ ਘਰ ਦੇ ਬੱਚੇ ਅਕਸਰ ਖੇਡਦੇ ਹਨ, ਉਸ ਘਰ ਦੇ ਜਿਹੜੇ ਦਰਖਤ ਹੋਣਗੇ ਉਹ ਦਰਖਤ ਹਮੇਸ਼ਾ ਹਰੇ ਭਰੇ ਰਹਿੰਦੇ ਹਨ, ਕਿਉਂਕਿ ਇਹ ਜੋ ਹੁੰਦੇ ਹਨ ਮਨੁੱਖ ਦੇ ਦਿਲ ਦੀਆਂ ਭਾਵਨਾਵਾਂ ਨੂੰ ਸਮਝਦੇ ਹਨ। ਤਾਂ ਸਾਧ ਸੰਗਤ ਜੀ, ਇਸ ਵੀਡੀਓ ਦੀ ਜਾਣਕਾਰੀ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾ ਲੈਣਾ ਹੈ ਤੇ ਧਨ ਨਾਲ ਮਾਲਾ ਮਾਲ ਹੋ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।